ਪੰਧੇਰ ਸਾਹਿਬ, ਮਹਾਪੰਚਾਇਤ 1 ਸਾਲ ਪੂਰਾ ਹੋਣ ਤੇ ਸ਼ੰਭੂ ਬਾਰਡਰ ਤੇ ਬੁਲਾਈ ਗਈ ਹੈ।
ਹਾਂਜੀ, ਲਗਭਗ 13 ਫਰਵਰੀ ਨੂੰ ਆਪਾਂ ਸਾਰੇ ਮੋਰਚਿਆਂ ਤੇ ਆਏ ਸੀ। 13 365 ਦਿਨ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੀਆਂ ਦੁਆਵਾਂ ਨਾਲ, ਲੋਕਾਂ ਦਾ ਮੋਰਚਾ ਲੋਕਾਂ ਨੇ ਲੜਿਆ। ਧੰਨਵਾਦ ਕਰਦੇ ਹਾਂ, ਅੱਗੇ ਵੀ ਲੋਕਾਂ ਕੋਲ ਬਹੁਤ ਉਮੀਦਾਂ ਨੇ। ਉਸ ਮੀਟਿੰਗ ਦੇ ਵਿੱਚ ਕਿਵੇਂ ਗੱਲਬਾਤ ਕਰਦਾ, ਉਹਦੇ ਵਿਹਾਰ ਵਿੱਚ ਕੋਈ ਇੱਕ ਸਾਲ ਪਹਿਲੋਂ ਦੀ ਜਿਹੜੀ ਗੱਲਬਾਤ ਦਾ ਤਰੀਕਾਕਾਰ ਸੀ ਉਹਦੇ ਵਿੱਚ ਫਰਕ ਆਇਆ ਕਿ ਨਹੀਂ ਆਇਆ। ਅਸਲ ਵਿੱਚ ਮੀਟਿੰਗ ਤੋਂ ਬਾਅਦ ਹੀ ਅਸਲ ਸਥਿਤੀਆਂ ਸਾਫ਼ ਹੋਣਗੀਆਂ, ਉਹ ਤੋਂ ਪਹਿਲੋਂ ਤਾਂ ਨਹੀਂ। ਇਹ ਗੱਲ ਜ਼ਰੂਰ ਆ ਵੀ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਦੇ ਦਬਾਅ ਹੇਠ ਗੱਲਬਾਤ ਖੁੱਲੀ ਆ। ਹੁਣ ਇਹ ਕਿਹੜੇ ਰਸਤੇ ਪੈਂਦੀ ਆ, ਇਹ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂ।
ਕੱਲ ਨੂੰ ਮੁੱਕ ਸਕਦਾ ਹੈ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾ ਸਕਦੀਆਂ, ਕੁਛ ਆਸਮੰਦ ਹੋ, ਤੁਹਾਡੇ ਸੂਤਰ ਕੀ ਕਹਿੰਦੇ ਨੇ?
ਦੇਖੋ, ਸਾਡੇ ਸੂਤਰ ਤਾਂ ਬਈ ਬਾਹਰ ਮੁਖੀ ਹਾਲਤਾਂ ਚੋਂ ਹੀ ਦਿਖਦੇ ਆ। ਜੋ ਕੁਝ ਕੇਂਦਰ ਪਾਰਲੀਮੈਂਟ 'ਚ ਬੋਲ ਰਿਹਾ ਉਹ ਤਾਂ ਮੰਦਭਾਗਾ ਵਾ, ਉਹ ਤਾਂ ਵਾਜਬ ਨਹੀਂ ਹੈਗਾ। ਬਾਕੀ ਦੇਖਣਾ ਪਊਗਾ। ਮੈਨੂੰ ਲੱਗਦਾ ਮੈਂ ਇਹਨਾਂ ਹਾਲਤਾਂ 'ਚ ਨਹੀਂ ਹੈਗਾ ਵੀ ਉੱਤੇ ਕੋਈ ਟਿੱਪਣੀ ਕਰਾਂ।
ਅੱਛਾ, ਅਗਰ ਕੱਲ ਨੂੰ ਨਹੀਂ ਕੁਛ ਨਿਬੜਦਾ ਤਾਂ ਅਗਲਾ ਸਟੈਪ ਕੀ ਹੈ ਤੁਹਾਡਾ?
ਦੇਖੋ, ਅਗਲਾ ਸਟੈਪ ਤਾਂ ਅਸੀਂ ਚੱਕ ਲਿਆ ਵੀ ਜੇ ਗੱਲਬਾਤ ਦੇ ਕੁਝ ਸਿੱਟਾ ਨਹੀਂ ਨਿਕਲਦਾ ਜਾਂ ਅੱਗੇ ਗੱਲਬਾਤ ਨਹੀਂ ਤੁਰਦੀ, ਮੀਟਿੰਗਾਂ ਦਾ ਸਿਲਸਿਲਾ, ਫਿਰ 25 ਨੂੰ ਜਥਾ ਜਿਹੜਾ ਵਾ ਆਪਣਾ ਇੱਥੋਂ ਦਿੱਲੀ ਕੂਚ ਕਰੂਗਾ। ਇਹ ਆਪਾਂ ਐਲਾਨ ਕੀਤਾ ਹੋਇਆ ਹੈਗਾ।
ਦਿੱਲੀ ਕੱਲ jagjeet singh dallewal ਤੁਹਾਡੇ ਨਾਲ ਸ਼ਾਮਲ ਹੋਣਗੇ ਮੀਟਿੰਗ ਦੇ ਵਿੱਚ ਕਿ ਨਹੀਂ?
ਹਾਂ, ਮੈਨੂੰ ਆਸ ਆ, ਕਾਫੀ ਹੁਣ ਠੀਕ ਨੇ, ਠੀਕ ਆ, ਪੀਸੀ ਵੀ ਕੀਤੀ ਉਹਨਾਂ ਨੇ ਔਰ ਮੈਨੂੰ ਤਾਂ ਆਸ ਆ। ਬਾਕੀ ਆਪਾਂ ਗੱਲ ਕਰਕੇ ਦੇਖਾਂਗੇ ਉਹਨਾਂ ਦੀ ਕੀ ਹਾਲਤ ਆ।
ਅੱਛਾ, ਆਗੂ ਤੁਹਾਡੇ ਦੋਨੋਂ ਫੋਰਮਾਂ ਦੇ ਹੀ ਰਹਿਣਗੇ ਜਾਂ ਹੋਰ ਜਿਹੜੇ ਨੇ ਨਾਨ ਪੋਲੀਟੀਕਲ ਨੇ, ਪੋਲੀਟੀਕਲ ਨੇ, ਉਹ ਵੀ ਆਉਣਗੇ?
ਨਾ, ਆਪਣੇ ਦੋਵਾਂ ਫੋਰਮਾਂ ਦਾ ਹੀ ਵਫਦ ਜਾਊਗਾ। ਆਸ ਕਰਦੇ ਹਾਂ ਕੋਈ ਗੱਲ ਸਾਡੇ ਨੇੜੇ ਆਉਣ ਔਰ ਨੇੜੇ ਆ ਜਾਣ ਤੇ ਸ਼ਾਇਦ ਗਾਹਾਂ ਕਿਤੇ ਇਕੱਠੇ ਵੀ ਜਾਈਏ।
ਅੱਛਾ, ਬਹੁਤ ਦੇਰ ਦੀ ਗੱਲ ਚੱਲਦੀ ਹੈ, ਨੇੜੇ ਆਉਣ ਦੀ ਗੱਲ ਹੈ, ਹਜੇ ਇੰਨੀਆਂ ਦੂਰੀਆਂ ਕਿੰਨੀਆਂ ਕੁ ਪੈ ਗਈਆਂ ਕਿ ਨੇੜੇ ਆਉਣ ਦੇ ਲਈ ਪੰਧੇਰ ਸਾਹਿਬ ਇੰਨਾ ਸਮਾਂ ਲੱਗ ਰਿਹਾ?
ਨਹੀਂ, ਦੇਖੋ, ਪਿਛਲੇ ਦਿੱਲੀ ਅੰਦੋਲਨ ਨੂੰ 2 ਸਾਲ ਹੋ ਗਏ ਆ। ਤੁਹਾਨੂੰ ਲੱਗਦਾ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ, ਇਲੈਕਸ਼ਨ ਹੋਵੇ, ਕੁਛ ਹੋਵੇ, ਬਹੁਤ ਸਾਰੇ ਮਸਲੇ ਸੀਗੇ, ਉਹਨਾਂ ਨੂੰ ਲੈ ਕੇ ਹੋਰ ਵੀ ਬਥੇਰੇ ਸੀਗੇ ਵਖਰੇਵੇਂ, ਉਹਨਾਂ ਵਖਰੇਵੇਂ ਵੱਡੇ ਸੀ। ਹੁਣ ਨੇੜੇ ਆਉਂਦਿਆਂ ਸਮਾਂ ਤੇ ਲੱਗਣਾ ਹੀ ਆ, ਪਰ ਮੈਨੂੰ ਲੱਗਦਾ ਪਿਛਲੀ ਮੀਟਿੰਗ ਦੇ ਵਿੱਚ ਅਸੀਂ ਸਾਂਝੇ ਸੱਦੇ ਦੇਣ ਬਾਰੇ ਬਹੁਤ ਹੱਦ ਤੱਕ ਨੇੜੇ ਆ ਗਏ।
ਤੁਸੀਂ ਕਿਹਾ ਵਖਰੇਵੇਂ ਵੱਡੇ ਹੋ ਗਏ, ਬੋਲੀ ਇੱਕ ਹੈ, ਮੰਗਾਂ ਇੱਕ ਹੈ, ਇੱਕੋ ਖਿੱਤੇ ਤੇ ਹੋ, ਸਾਰੇ ਪੰਜਾਬ ਦੇ ਹੋ, ਨਿੱਜ ਨਾਲ ਉੱਪਰ ਸੋਚ ਲੈਣਾ ਚਾਹੀਦਾ ਹੁਣ।
ਹਾਂ, ਕਿਉਂ ਨਹੀਂ, ਇਹ ਮੈਂ ਵੀ ਆਸ ਰੱਖਦਾ।
ਆਪਸੀ ਲੜਾਈ ਤਿਆਗ ਦੋਗੇ ਹੁਣ?
ਆ ਕਿਉਂ ਨਹੀਂ ਬਣਦਾ ਯਾਰ, ਅਸੀਂ ਤਾਂ ਪ੍ਰਯਾਸਰਤ ਆ ਵੀ ਵਖਰੇਵੇਂ ਰਹਿਣੇ ਹੁੰਦੇ ਆ, ਮੁੱਕਦੇ ਨਹੀਂ ਹੁੰਦੇ, ਰਹਿਣ ਦਿਓ। ਅੰਦੋਲਨ ਇਕੱਠੇ ਹੋ ਕੇ ਲੜੀਏ, ਜਿੱਤੀਏ, ਬਾਅਦ ਚ ਫੇਰ ਦੇਖ ਲਾਂਗੇ।
ਬਿਲਕੁਲ।